ਅੱਜ ਮੈਂ ਪੰਜਾਬ ਯੂਨੀਵਰਸਿਟੀ ਦੇ ਜਿਹੜਾ ਕਮੇਟੀ ਹਾਲ ਹੈ, ਉਸ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ, ਜਿਹਦੇ 'ਚ ਕਾਰੋਬਾਰ ਨੂੰ ਚਲਾਉਣ ਵਾਸਤੇ ਜਿਵੇਂ ਖਾਦਾਂ, ਦਵਾਈਆਂ, ਉਹਦੀਆਂ ਦੁਕਾਨਾਂ ਖੋਲ੍ਹਣੀਆਂ ਹੁੰਦੀਆਂ, ਉਹਦੇ ਵਾਸਤੇ ਪਹਿਲਾਂ ਲੋਕ ਵੈਸੇ ਹੀ ਲਾਇਸੈਂਸ ਲੈ ਲੈਂਦੇ ਸੀ, ਉਹਨਾਂ ਦੇ ਲਈ ਟ੍ਰੇਨਿੰਗ ਜ਼ਰੂਰੀ ਕਰ ਦਿੱਤੀ, ਜਿਹਦੇ 'ਚ 40 ਬੱਚੇ ਬੈਚ ਵਿੱਚ ਨਿਕਲਦੇ ਆ, ਸਾਲ ਲਾਉਂਦੇ ਆ। ਉਹਨਾਂ ਨੂੰ ਬਹੁਤ ਵਧੀਆ ਜਿਹੜੀ ਜਿਸ ਤਰ੍ਹਾਂ BSc ਕਰਾਉਂਦੇ ਆ ਅਸੀਂ 4 ਸਾਲਾਂ 'ਚ ਤਕਰੀਬਨ, ਉਹਦਾ ਜਿਹੜਾ ਨਿਚੋੜ ਹੈ, ਉਹ ਇਹਨਾਂ ਨੂੰ ਸਾਡੇ ਜਿਹੜੇ ਮਾਹਰ ਲੋਕ ਦੱਸਦੇ ਆ ਤੇ ਜਿਹੜੀਆਂ ਲੋਕਾਂ ਦੀ ਸੇਵਾ ਲਈ ਇਹਨਾਂ ਨੇ ਆਪਣੇ ਕੇਂਦਰ ਖੋਲ੍ਹਣੇ ਆ, ਉਹਨਾਂ ਰਾਹੀਂ ਜਾਣਕਾਰੀ ਸਹੀ ਢੰਗ ਨਾਲ ਦੇ ਸਕਣ, ਜਿੱਥੇ ਲੋਕਾਂ ਦੀ ਵੀ ਵੱਡੀ ਬਚਤ ਹੋਵੇ, ਵਾਤਾਵਰਨ ਵੀ ਵਧੀਆ ਰਹੇ ਤੇ ਸਾਡਾ ਪੈਸਾ ਵੀ ਘੱਟ ਲੱਗੇ।
ਸੂਬਾ ਸਰਕਾਰ ਵੱਲੋਂ ਕਾਫੀ ਉਪਰਾਲੇ ਕੀਤੇ ਜਾ ਰਹੇ ਨੇ ਖੇਤੀ ਨੂੰ ਅੱਗੇ ਵਧਾਉਣ ਵਾਸਤੇ।
ਹਾਂਜੀ।
ਸੂਬਾ ਸਰਕਾਰ ਕਾਫੀ ਉਪਰਾਲੇ ਕਰ ਰਹੀ ਹੈ ਖੇਤੀ ਨੂੰ ਅੱਗੇ ਵਧਾਉਣ ਵਾਸਤੇ।
ਸਾਡਾ ਸੂਬਾ ਹੀ ਜਿਹੜਾ ਖੇਤੀ ਪ੍ਰਧਾਨ ਹੈ। ਖੇਤੀ ਬਚਾਉਣ ਵਾਸਤੇ ਸਾਨੂੰ ਸਾਰੇ ਹਰ ਇੱਕ ਵਰਗ ਨੂੰ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਉਹ ਕਿਸਾਨ ਹੈ, ਮਜ਼ਦੂਰ ਹੈ, ਉਹ ਵਪਾਰੀ ਹੈ, ਜੇ ਅਸੀਂ ਖੇਤੀ ਬਚਾ ਲਵਾਂਗੇ ਤਾਂ ਅਸੀਂ ਤਰੱਕੀ ਵਿੱਚ ਰਹਾਂਗੇ, ਨਹੀਂ ਸਾਡੇ ਕੋਲੇ, ਪੰਜਾਬ ਦੇ ਕੋਲੇ ਹੋਰ ਕੋਈ ਬਹੁਤੇ ਵੱਡੇ ਸਾਧਨ ਹੈ ਨਹੀਂ।
ਜੀ ਸਰ, ਕੇਂਦਰ ਸਰਕਾਰ ਵੱਲੋਂ ਚਿੱਠੀ ਲਿਖੀ ਗਈ ਹੈ ਪੰਜਾਬ ਹਰਿਆਣਾ ਨੂੰ ਕਿ ਤੁਸੀਂ ਪਾਣੀ ਦੇ ਮੁੱਦੇ ਹੱਲ ਕਰਨ ਵਾਸਤੇ ਇਕੱਠੇ ਆ ਕੇ ਗੱਲਬਾਤ ਕਰੋ, ਮੀਟਿੰਗ ਸੱਦੀ ਹੈ। ਕਿਵੇਂ ਸਮਝਦੇ ਹੋ?
ਉਹ ਵੇਖੋ, ਜਿਹੜਾ ਪਾਣੀ ਸਾਡਾ ਹੱਕ ਹੈ, ਉਹ ਸਾਡਾ ਵੀ ਪੂਰਾ ਨਹੀਂ ਹੋ ਰਿਹਾ। ਕੇਂਦਰ ਸਰਕਾਰ ਨੇ ਜ਼ਰੂਰ ਲਿਖਣੀ ਹੈ, ਲਿਖਣੀ ਹੈ, ਉਹਨੂੰ ਮੁੱਖ ਮੰਤਰੀ ਸਾਹਿਬ ਸਾਂਭਣਗੇ। ਸਾਡੇ ਕੋਲ ਜਦੋਂ ਵੱਧ ਕੁਝ ਹੈ ਹੀ ਨਹੀਂ, ਅਸੀਂ ਕਿਸੇ ਨੂੰ ਦੇ ਕਿਵੇਂ ਸਕਦੇ?
ਸਰ, ਝੋਨੇ ਦਾ ਇਸ ਵਕਤ ਕਿਹੋ ਜਿਹਾ ਚੱਲ ਰਿਹਾ ਹੈ ਕਿ?
ਝੋਨਾ ਚੰਗੀ ਸਪੀਡ 'ਚ ਹੈ ਜੀ, ਤਕਰੀਬਨ 30 ਕੁ ਲੱਖ ਹੈਕਟੇਅਰ ਬੀਜਿਆ ਜਾਂਦਾ ਹੈ, 15 ਤੋਂ ਟੱਪ ਹੀ ਗਏ ਹੈਗੇ।
ਤੇ ਇਸ ਵਾਰ ਸਰ ਮਜੀਠੀਆ ਨੇ ਕਿਹਾ ਕਿ ਲਗਾਤਾਰ ਵਿਰੋਧੀ ਸਰਕਾਰ ਤੇ ਨਿਸ਼ਾਨਾ ਚੱਕ ਰਹੇ ਨੇ, ਕਹਿੰਦੇ ਸਰਕਾਰ ਧੱਕਾ ਕਰ ਰਹੀ ਹੈ।
ਜੇ ਕਿਸੇ ਨੇ ਕੁਝ ਕੀਤਾ ਹੋਣਾ ਤਾਂ ਫੇਰ ਹੀ ਉਸ ਨੂੰ ਕੋਈ ਗੱਲ ਹੁੰਦੀ ਹੈ। 3 ਕਰੋੜ ਲੋਕ ਵਸਦੇ ਆ, ਕਿਸੇ ਨੂੰ ਕਿਹਦੇ ਕਿਹਦੇ ਨਾਲ ਧੱਕੇ ਵਾਲੀ ਗੱਲ ਹੈ।